ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਆਪਣੇ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਜਰਸੀ ਦੀ ਇੱਕ ਬਹੁਤ ਵਧੀਆ, ਚੰਗੀ, ਸੋਹਣੀ, ਚੰਗੇ ਦੁੱਧ ਵਾਲੀ, ਚੰਗੇ ਮਿਲਕ ਵਾਲੀ ਦੋਸਤੋ, ਚੰਗੇ ਆਰਡਰ ਵਾਲੀ ਇਹ ਵੈੜ। ਕੀ ਡਿਟੇਲ ਹੈਗੀ ਹੈ ਦੋਸਤੋ ਇਸ ਦੀ, ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਜ਼ਰੂਰ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ, ਇਹ ਥਾਂ ਟਿਕਾਣਾ ਹੈਗਾ ਦੋਸਤੋ, ਇਹ ਜਿਹੜਾ ਪਿੰਡ ਛੀਆਂ ਪਾੜੀ ਤੋਂ ਬਿਲਕੁਲ ਨਾਲ ਲੱਗਦਾ ਪਿੰਡ ਬਸਤੀ ਲਾਭ ਸਿੰਘ ਵਾਲੀ ਹੈਗੀ ਹੈ। ਤਹਿਸੀਲ ਦੋਸਤੋ ਜੀਰਾ ਪੈ ਜਾਂਦੀ ਹੈ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ। ਵੀਰ ਹੋਣਾ ਦਾ ਵਪਾਰ ਦਾ ਕੰਮ ਹੈਗਾ ਜੀ ਕਾਫੀ ਲੰਮੇ ਸਮੇਂ ਤੋਂ। ਬਾਕੀ ਜਿਹੜੇ ਵੀਰ ਗੁਰਵਿੰਦਰ ਸਿੰਘ ਜੀ ਹਨ, ਉਹ ਮਾਲਕ ਹਨ ਦੋਸਤੋ, ਓਨਰ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਤੁਹਾਨੂੰ ਦੇਵਾਂਗੇ, ਤੁਸੀਂ ਨੰਬਰਾਂ 'ਤੇ ਸੰਪਰਕ ਕਰਕੇ ਇਹ ਜਿਹੜੀ ਆ ਜਰਸੀ ਗਾਂ ਦੋਸਤੋ ਇਹ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਦੂਜਾ ਸੂਆ ਇਸ ਵਾਰ ਸੂਈ ਹੈਗੀ ਹੈ ਇਹ ਜਰਸੀ ਵੈੜ। ਅੱਜ ਤਕਰੀਬਨ ਤਿੰਨ ਦਿਨਾਂ ਦੀ ਸੂਈ ਹੈਗੀ ਆ, ਮਗਰ ਬੱਚਾ ਵੱਛੀ ਹੈਗੀ ਹੈ ਦੋਸਤੋ। ਜਿਹੜਾ ਮਿਲਕ ਆ ਉਹ ਇਸ ਟਾਈਮ ਬੌਲੇ ਦੇ ਵਿੱਚ ਬਾਰਾਂ ਲੀਟਰ ਬਿਲਕੁਲ ਰੈਡੀ ਹੈਗਾ। ਤਕਰੀਬਨ ਬਾਈ ਹੋਰਾਂ ਦੱਸਿਆ ਵੀ ਪੰਦਰਾਂ ਸੋਲਾਂ ਲੀਟਰ ਪਲੱਸ ਇਸ ਦੀ ਉਮੀਦ ਕੀਤੀ ਜਾਂਦੀ ਆ। ਬਾਕੀ ਜਿਹੜਾ ਲੇਵਾ ਆਰਡਰ ਤੁਹਾਡੇ ਸਾਹਮਣੇ ਹੈਗਾ, ਚੰਗੀ ਸੋਹਣੀ ਵਿਰਲ ਹੈਗੀ ਹੈ ਥਣਾਂ ਦੀ, ਵਧੀਆ ਦੋਸਤੋ ਥਣ ਲੱਗਾ ਹੈਗਾ ਬੈੜ ਨੂੰ। ਬਾਕੀ ਤੁਸੀਂ ਜਿਹੜਾ ਆਰਡਰ ਦੀ ਕੁਆਲਿਟੀ ਹੈ ਖੁਦ ਚੈੱਕ ਕਰ ਸਕਦੇ ਹੋ, ਕਾਫੀ ਸੋਹਣਾ ਆਰਡਰ ਹੈਗਾ ਹੈ ਦੋਸਤੋ। ਜਰਸੀ ਦੇ ਵਿੱਚ ਪਿਓਰ ਰੈੱਡ ਕਲਰ ਦੇ ਵਿੱਚ ਦੋਸਤੋ ਇਹ ਜਿਹੜੀ ਜਰਸੀ ਵੈੜ ਹੈਗੀ ਆ। ਬਾਕੀ ਕਾਫੀ ਜ਼ਿਆਦਾ ਸ਼ੌਕੀਨ ਸੋਹਣੀ ਹੈਗੀ ਏ। ਲੇਵਾ ਵੀ ਤੁਸੀਂ ਵੇਖ ਸਕਦੇ ਹੋ, ਭਰਮਾ ਲੇਵਾ ਹੈਗਾ, ਬਹੁਤ ਵਧੀਆ ਟੈਟ ਲੇਵਾ ਹੈਗਾ ਦੋਸਤੋ, ਕੋਈ ਢਲਕਵਾਂ ਲੇਵਾ ਨਹੀਂ ਹੈਗਾ ਗਾ। ਚੰਗੇ ਮਿਲਕ ਦੀ ਆਸ ਕੀਤੀ ਜਾਂਦੀ ਏ ਇਸ ਜਰਸੀ ਵੈੜ ਤੋਂ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਖਰੀਦਣ ਦੇ, ਉਹ ਜ਼ਰੂਰ ਖਰੀਦ ਸਕਦੇ ਹੋ, ਕਾਫੀ ਚੰਗੀ ਸੋਹਣੀ ਵੈੜ ਹੈਗੀ ਹੈ ਦੋਸਤੋ। ਅਤੇ ਰੇਟ ਦੀ ਗੱਲ ਕਰੀਏ ਕਿਸਾਨ ਵੀਰੋ, ਬਵੰਜਾ ਹਜ਼ਾਰ ਰੁਪਈਆ ਬਾਈ ਹੋਣੀ ਇਸ ਦੀ ਡਿਮਾਂਡ ਕਰਦੇ ਹਨ। ਮੌਕੇ 'ਤੇ ਜਿਹੜਾ ਵੀਰ ਖਰੀਦਣ ਆਉਂਦਾ ਹੈ, ਜ਼ਰੂਰ ਮਾਣ ਤਾਣ ਕਹਿੰਦੇ ਵੀ ਕੀਤਾ ਜਾਵੇਗਾ।
ਸੋ ਜਿਹੜੇ ਚਾਹਵਾਨ ਵੀਰ ਹੋਣ, ਜਿਹਨੂੰ ਪਸੰਦ ਹੋਵੇ, ਆਪਣੀ ਦੋ ਡੰਗ ਦੀ, ਇੱਕ ਡੰਗ ਦੀ ਬਿਲਕੁਲ ਜਿਹੜੀ ਤਸੱਲੀ ਆ ਚੁਆਈ ਦੀ ਜ਼ਰੂਰ ਕਰ ਸਕਦੇ ਹੋ। ਬਿਲਕੁਲ ਚੁਆਈ ਇੱਕ ਨੰਬਰ ਪਾਸ ਹੈਗੀ ਆ, ਬਹੁਤ ਸੋਹਣੀ ਚੁਆਈ ਹੈ ਦੋਸਤੋ, ਪੋਲੀ ਧਾਰ ਹੈਗੀ ਆ। ਬਾਕੀ ਚੁਆਈ ਬਿਲਕੁਲ ਇੱਕ ਨੰਬਰ ਹੈਗੀ ਆ, ਕੋਈ ਭੂਰ ਛੱਟਾ ਨਹੀਂ ਹੈਗਾ ਗਾ, ਥਣਾਂ ਦੀ ਚੁਆਈ ਬਿਲਕੁਲ ਪਾਸ ਹੈਗੀ ਆ। ਬਾਕੀ ਤੁਸੀਂ ਆਪਣੀ ਜਿਹੜੀ ਆ ਤਸੱਲੀ ਲਈ ਦੋ ਡੰਗ ਦੀ, ਇੱਕ ਡੰਗ ਦੀ, ਤਿੰਨ ਟਾਈਮ ਦੀ ਤੁਸੀਂ ਚੁਆਈ ਜਿਹੜੀ ਆ ਖੁਦ ਨੇ ਆਪ ਕਰਨੀ ਹੈਗੀ ਆ, ਤਸੱਲੀ ਕਰਕੇ ਆਪਣੀ ਪਾਸ ਕਰਕੇ ਜ਼ਰੂਰ ਖਰੀਦ ਸਕਦੇ ਹੋ। ਮੁੱਲ ਬਵੰਜਾ ਹਜ਼ਾਰ ਰੁਪਈਆ ਦੋਸਤੋ ਹੈਗੀ ਆ, ਮੌਕੇ ਤੇ ਮਾਣ ਤਾਣ ਵੀਰ ਤੁਹਾਡਾ ਜ਼ਰੂਰ ਕਰੇਗਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।